ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ ਜਦੋਂ ਮੈਂ ਵੀਡੀਓ ਪਾਈ ਉਸ ਵੇਲੇ ਮੈਂ ਇਹ ਇੱਕ ਸਵਾਲ ਜਿਹੜਾ ਡਿਸਕਸ ਕੀਤਾ ਸੀ ਕਿ ਪਾਕਿਸਤਾਨ ਜੰਗ ਛੇੜੇਗਾ, ਜੇ ਛੇੜੇਗਾ ਤਾਂ ਕਦੋਂ ਛੇੜੇਗਾ, ਇਹ ਸੀ। ਤੇ ਹੁਣ ਸਵਾਲ ਉਹੀ ਹੈ ਕਿ ਕੀ ਹੁਣ ਮੰਨਿਆ ਜਾਵੇ ਜੰਗ ਲੱਗ ਚੁੱਕੀ ਹੈ? ਕਿਉਂਕਿ ਆਲ ਪਾਰਟੀ ਮੀਟਿੰਗ ਦੇ ਵਿੱਚ, ਜਿਹਦੇ ਵਿੱਚ ਫਿਰ ਮੋਦੀ ਸਾਹਿਬ ਨਹੀਂ ਸ਼ਾਮਲ ਹੋਏ, ਔਰ ਇਹ ਵੀ ਕਮਾਲ ਹੈ, ਪਹਿਲੀ ਮੀਟਿੰਗ 'ਚ ਨਹੀਂ ਸ਼ਾਮਲ ਹੋਏ, ਇਸ ਵਾਰ ਵੀ ਨਹੀਂ ਹੋਏ। ਉਸ ਮੀਟਿੰਗ 'ਚ ਇਹ ਕਿਹਾ ਗਿਆ ਰੱਖਿਆ ਮੰਤਰੀ ਰਾਜਨਾਥ ਸਿੰਘ ਵੱਲੋਂ ਕਿ ਆਪਰੇਸ਼ਨ ਸਿੰਦੂਰ ਜਾਰੀ ਹੈ। ਸੋ ਸਿੰਦੂਰ ਆਪਰੇਸ਼ਨ ਤਾਂ ਚੱਲ ਰਿਹਾ ਹੈ, ਔਰ ਨਾਲ ਇਹ ਵੀ ਦੱਸਿਆ ਗਿਆ ਕਿ ਜਦੋਂ ਕੱਲ੍ਹ ਰਾਤ ਚਾਰ ਸੂਬਿਆਂ ਦੇ ਪੰਦਰਾਂ ਟਿਕਾਣਿਆਂ ਤੇ, ਮਿਲਟਰੀ ਟਿਕਾਣੇ ਕਹਿ ਲਓ ਜਾਂ ਸ਼ਹਿਰਾਂ ਦੇ ਵਿੱਚ ਪਾਕਿਸਤਾਨ ਨੇ ਜਿਹੜੇ ਆਪਣੇ ਅਟੈਕ ਕੀਤਾ, ਉਹਦਾ ਜਵਾਬ ਦਿੱਤਾ ਗਿਆ ਭਾਰਤ ਵੱਲੋਂ, ਔਰ ਲਾਹੌਰ ਦਾ ਜਿਹੜਾ ਏਅਰ ਬੇਸ ਹੈ ਉਹਨੂੰ ਤਬਾਹ ਕਰ ਦਿੱਤਾ ਗਿਆ, ਏਅਰ ਡਿਫੈਂਸ ਬੇਸ ਨੂੰ ਲਾਹੌਰ ਦੇ ਨੂੰ, ਇਸ ਤਰ੍ਹਾਂ ਦੀ ਗੱਲ ਦੱਸੀ ਗਈ। ਸੋ ਬਹੁਤ ਸਾਰੀਆਂ ਗੱਲਾਂ, ਮਿਲਟਰੀ ਨੇ ਵੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਦੱਸੀ ਹੈ। ਇਹ ਸਾਰੀਆਂ ਗੱਲਾਂ ਕੀ ਸੱਚਮੁੱਚ ਜੰਗ ਵੱਲ ਨੂੰ ਵੱਧ ਚੁੱਕੇ ਹਾਂ, ਕੀ ਇਹਨੂੰ ਜੰਗ ਕਹੀਏ ਜਾਂ ਜੰਗ ਕਦੋਂ ਡਿਕਲੇਅਰ ਹੁੰਦੀ ਹੈ, ਕਿ ਭਾਰਤ ਨੇ ਕੋਈ ਐਮਰਜੈਂਸੀ ਡਿਕਲੇਅਰ ਕੀਤੀ ਹੈ ਜਾਂ ਮੋਦੀ ਸਾਹਿਬ ਕਿਉਂ ਨਹੀਂ ਬੋਲ ਰਹੇ? ਇਹ ਕੁਛ ਐਸੇ ਸਵਾਲ ਨੇ ਜਿਹੜੇ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨੇ ਨੇ। ਲੇਕਿਨ ਉਸ ਤੋਂ ਪਹਿਲਾਂ ਮੈਂ ਯਾਦ ਇੱਕ ਵਾਰੀ ਫੇਰ ਕਰਾ ਦਿੰਦਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਦੇਖੋ, ਪਹਿਲਾਂ ਤਾਂ ਗੱਲ ਇਹ ਹੈ ਜਾਣਕਾਰੀ, ਕਿਉਂਕਿ ਅੱਜ ਕੱਲ੍ਹ ਮੀਡੀਆ ਦਾ ਜਿਹੜਾ ਯੁੱਗ ਹੈ ਨਾ, ਸੱਚਮੁੱਚ ਹੀ ਇਹ ਸੋਸ਼ਲ ਮੀਡੀਆ, ਇਹਨੂੰ ਹੁਣ ਤੁਸੀਂ ਬਹੁਤ, ਪਹਿਲਾਂ ਵੀ ਮੈਂ ਤੁਹਾਨੂੰ ਬਹੁਤ ਵਾਰ ਕਿਹਾ ਸੀ ਕਿ ਅੱਜ ਕੱਲ੍ਹ ਸੱਚ ਲੱਭਣਾ ਪੈਂਦਾ ਹੈ, ਤੇ ਅੱਜ ਵੀ ਮੈਂ ਤੁਹਾਨੂੰ ਦੱਸਦਾ ਕਿ ਇਸ ਹਾਲਾਤ 'ਚ ਤਾਂ ਹੋਰ ਵੀ ਮੁਸ਼ਕਲ ਹੋ ਗਿਆ ਸੱਚ ਲੱਭਣਾ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ ਨਾ, ਉਦੋਂ ਇੱਕ ਲੜਾਈ ਪ੍ਰਾਪੇਗੰਡਾ ਦੇ ਵੀ ਚੱਲਦੀ ਹੁੰਦੀ ਹੈ। ਜਿਹੜੀ ਇਨਫੋਰਮੇਸ਼ਨ ਤੇ ਪ੍ਰਾਪੇਗੰਡਾ 'ਚ ਕੀ ਫਰਕ ਹੁੰਦਾ ਹੈ? ਜਿਹੜੀ ਇਨਫੋਰਮੇਸ਼ਨ ਹੁੰਦੀ ਹੈ ਉਹ ਫੈਕਟ ਬੇਸਡ ਹੁੰਦੀ ਹੈ, ਤੇ ਪ੍ਰਾਪੇਗੰਡਾ ਜਿਹੜਾ ਹੁੰਦਾ ਉਹਦੇ ਵਿੱਚ ਝੂਠ ਸ਼ਾਮਲ ਕਰ ਲਿਆ ਜਾਂਦਾ ਹੈ, ਐਗਜ਼ੈਜਰੇਸ਼ਨ ਹੁੰਦੀ ਹੈ, ਵਧਾ ਚੜ੍ਹਾ ਕੇ ਦੱਸਿਆ ਜਾਂਦਾ ਹੈ, ਆਪਦੇ ਤਰੀਕੇ ਨਾਲ ਉਸਨੂੰ ਟਵਿਸਟ ਕਰਕੇ ਦੱਸਿਆ ਜਾਂਦਾ ਹੈ, ਉਲਾਰ ਹੋ ਕੇ ਦੱਸਿਆ ਜਾਂਦਾ ਹੈ। ਔਰ ਇਹ ਜਿਹੜਾ ਪ੍ਰਾਪੇਗੰਡਾ ਹੁੰਦਾ ਇਹਦੇ 'ਚ ਬਹੁਤ ਵਾਰ ਤਾਂ ਝੂਠ ਜ਼ਿਆਦਾ ਹੁੰਦਾ ਹੈ, ਇਸ ਕਰਕੇ ਤੁਹਾਨੂੰ ਸੱਚ ਲੱਭਣ ਦੇ ਵਿੱਚ ਮੁਸ਼ਕਲ ਆਉਂਦੀ ਹੈ। ਪਰ ਮੈਂ ਫੇਰ ਕਹਿਣਾ ਕਿ ਇਹ ਵੀ ਇੱਕ ਤਰੀਕਾ ਹੈ ਲੜਾਈ ਦਾ, ਜਿਵੇਂ ਲੜਾਈ ਜਿਹੜੀ ਹੈ ਲੜੀ ਜਾਂਦੀ ਹੈ ਬਾਰਡਰਾਂ 'ਤੇ, ਉਸ ਤਰ੍ਹਾਂ ਲੜਾਈ ਪ੍ਰਾਪੇਗੰਡੇ ਦੀ ਮੀਡੀਆ 'ਚ ਵੀ ਲੜੀ ਜਾਂਦੀ ਹੈ, ਜਿਵੇਂ ਆਪਾਂ ਲਗਾਤਾਰ ਦੇਖ ਰਹੇ ਹਾਂ। ਜੇ ਹੁਣ ਪਾਕਿਸਤਾਨ ਦੀ ਗੱਲ ਮੰਨੀਏ ਜੀ, ਉਹ ਇੰਨੇ ਜਹਾਜ਼ ਡੇਗ ਲਏ ਜੀ, ਇਹ ਕਰ ਲਿਆ, ਉਹ ਕਰ ਲਿਆ, ਉਹਦਾ ਕੋਈ ਸਬੂਤ ਨਹੀਂ ਹੈ।
ਉਹ ਜੀ ਅਸੀਂ ਇੱਥੇ ਚਲੇ ਗਏ ਜੀ, ਕੋਈ ਕਹੂਗਾ ਜੀ ਲਾਹੌਰ ਤੱਕ ਪਹੁੰਚ ਗਿਆ, ਕੋਈ ਕਹੂ ਕਿਤੇ ਤੱਕ ਪਹੁੰਚ ਗਏ। ਸਾਰੀਆਂ ਗੱਲਾਂ ਜਿਹੜੀਆਂ ਮੀਡੀਆ 'ਚ ਪਹਿਲਾਂ ਵੀ ਚੱਲਦੀਆਂ ਨੇ, ਪਿਛਲੀ ਲੜਾਈਆਂ 'ਚ ਵੀ ਆਪਾਂ ਦੇਖੀਆਂ ਨੇ। ਹੁਣ ਕਿਉਂਕਿ ਇਕਹੱਤਰ ਵਿੱਚ ਇਸ ਤਰ੍ਹਾਂ ਦੀ ਗੱਲ ਨਹੀਂ ਸੀ, ਡਿਜੀਟਲ ਮੀਡੀਆ ਨਹੀਂ ਸੀ, ਸੋਸ਼ਲ ਮੀਡੀਆ ਨਹੀਂ ਸੀ, ਹੁਣ ਇਹ ਕਹਾਣੀ ਜ਼ਿਆਦਾ ਵੱਧ ਚੁੱਕੀ ਹੈ। ਸੋ ਤੁਹਾਨੂੰ ਮੈਂ ਫੇਰ ਸੁਜੈਸਟ ਕਰਦਾ ਕਿ ਤੁਸੀਂ ਜਿਹੜੀ ਇਨਫੋਰਮੇਸ਼ਨ ਹੈ ਉਹਦੇ ਵੱਲ ਨੂੰ ਜਾਓ, ਪ੍ਰਾਪੇਗੰਡਾ ਤੋਂ ਬਚੋ ਔਰ ਸੱਚ ਜ਼ਰੂਰ ਲੱਭੋ। ਲੱਭਣਾ ਤੁਹਾਨੂੰ ਪਏਗਾ ਸੱਚ। ਇਹ ਨਾ ਸਮਝੋ ਕਿ ਅੱਜ ਦੇ ਯੁੱਗ ਦੇ ਵਿੱਚ ਤੁਹਾਨੂੰ ਸੱਚ ਜਿਹੜਾ ਹੈ ਪਰੋਸਿਆ ਜਾਊਗਾ। ਨਹੀਂ, ਮੈਂ ਮੀਡੀਆ ਕਰਮੀ ਹੋਣ ਦੇ ਨਾਤੇ, ਮੀਡੀਆ ਟੀਚਰ ਹੋਣ ਦੇ ਨਾਤੇ ਇਹ ਗੱਲ ਸਪਸ਼ਟ ਰੂਪ 'ਚ ਕਹਿਣਾ। ਖੈਰ, ਮੈਂ ਜਿੰਨੀ ਕਨਫਰਮੇਸ਼ਨ ਕਨਫਰਮ ਹੋਈ ਹੈ ਉਹ ਮੈਂ ਤੁਹਾਡੇ ਨਾਲ ਪਹਿਲਾਂ ਸਾਂਝੀ ਕਰ ਲੈਂਦਾ। ਦੇਖੋ, ਕੱਲ੍ਹ ਜਦੋਂ ਇਹ ਸਾਰਾ ਹਾਲਾਤ ਬਣੇ ਨਾ ਕਿ ਜਦੋਂ ਭਾਰਤ ਨੇ, ਇਹ ਗੱਲ ਬਿਲਕੁਲ ਸਹੀ ਹੈ ਕਿ ਸਹੀ ਤੇ ਸਟੀਕ ਨਿਸ਼ਾਨਾ ਲਾਇਆ ਸੀ। ਜੇ ਬਹਾਵਲਪੁਰ ਦੇ ਵਿੱਚ ਨਿਸ਼ਾਨਾ ਲਾਇਆ, ਜਿੱਥੇ ਜਿਹੜਾ ਇੰਟਰਨੈਸ਼ਨਲ ਬਾਰਡਰ ਤੋਂ ਸੌ ਕਿਲੋਮੀਟਰ ਦੂਰ ਹੈ, ਜਿੱਥੇ ਜੈਸ਼ ਏ ਮੁਹੰਮਦ ਦਾ ਹੈੱਡਕੁਆਟਰ ਹੈ, ਉਹਨੂੰ ਨਕਾਰਾ ਕੀਤਾ ਤੇ ਪਤਾ ਲੱਗਿਆ, ਸਭ ਨੂੰ ਪਤਾ ਲੱਗਿਆ ਕਿ ਜੀ ਉੱਥੇ ਜੈਸ਼ ਏ ਮੁਹੰਮਦ ਜਿਹੜਾ ਉਹਦਾ ਜਿਹੜਾ ਕਮਾਂਡਰ ਹੈ, ਉਸ ਦੇ ਮਸੂਦ ਦੇ ਪਰਿਵਾਰ ਦੇ ਦਸ ਬੰਦੇ, ਚਾਰ ਉਹਦੇ ਸਾਥੀ, ਚੌਦਾਂ ਮਰੇ ਨੇ। ਦੂਜੀ ਗੱਲ ਸਾਰੀ ਦੁਨੀਆ ਨੇ ਦੇਖਿਆ, ਅੱਜ ਦਿਖਾਇਆ ਵੀ ਗਿਆ ਭਾਰਤ ਵੱਲੋਂ ਵੀ ਤੁਸੀਂ ਇਹ ਦੱਸੋ, ਜਦੋਂ ਪੁੱਛਿਆ ਗਿਆ ਨਾ ਜਿਹੜੇ ਬੁਲਾਰੇ ਨੂੰ ਭਾਰਤ ਸਰਕਾਰ ਦੇ ਨੂੰ ਵੀ ਉੱਥੇ ਆ ਜਿਹੜਾ ਪ੍ਰਾਪੇਗੰਡਾ ਕਰ ਰਿਹਾ ਜਹਾਜ਼ ਗਿਰਨ ਦੀ, ਉਹ ਕਹਿੰਦਾ ਛੱਡੋ, ਆਹ ਦੇਖੋ ਤੁਸੀਂ ਜਿਹੜਾ ਜਨਾਜ਼ੇ ਦੇ ਵਿੱਚ ਇਹ ਕਿਉਂ ਸ਼ਾਮਲ ਹੋਏ ਨੇ। ਤੇ ਉਹ ਜਨਾਜ਼ੇ ਦੇ ਵਿੱਚ ਤਾਂ ਉਹ ਕਹਿ ਕੇ ਸ਼ਾਮਲ ਹੋਏ। ਸ਼ਾਹ ਨਵਾਜ਼ ਨੇ ਕੌਮੀ ਅਸੈਂਬਲੀ 'ਚ ਡਿਕਲੇਅਰ ਕੀਤਾ ਕਿ ਸਦਰ ਪਾਕਿਸਤਾਨ ਨੇ ਜਾਣਾ, ਮੈਂ ਜਾਣਾ, ਜਨਰਲ ਮੁਨੀਰ ਨੇ ਜਾਣਾ। ਤਾਂ ਇੱਥੋਂ ਤਾਂ ਬਿਲਕੁਲ ਸਿੱਧ ਹੁੰਦਾ ਕਿ ਸਹੀ ਤੇ ਸਟੀਕ ਨਿਸ਼ਾਨਾ ਸੀ ਨਾ ਭਾਰਤ ਦਾ। ਮੁਰੀਦਕੇ ਉੱਥੇ ਵੀ ਜਿਹੜਾ ਲਸ਼ਕਰ ਤੋਬਾ ਦਾ ਕੈਂਪ ਸੀ, ਆ ਜਿਹੜਾ ਜਿੱਥੋਂ ਜਦੋਂ ਮੁੰਬਈ ਹਮਲਾ ਹੋਇਆ ਇੱਥੋਂ ਗਏ ਸੀ ਉਹ ਬੰਦੇ। ਤੇ ਇਸ ਤਰ੍ਹਾਂ ਹੀ ਗੁਲਪੁਰ, ਇਹ ਇਹ ਵੀ ਜਿਹੜਾ ਪੁੰਛ ਤੋਂ ਪੈਂਤੀ ਕਿਲੋਮੀਟਰ ਦੂਰ ਹੈ। ਚੌਵੀ 'ਚ ਜਿਹੜੀ ਬੱਸ ਤੇ ਹਮਲਾ ਕੀਤਾ ਤੀਰਥ ਯਾਤਰੀਆਂ ਤੇ, ਉਹ ਇੱਥੋਂ ਕੀਤਾ ਸੀ, ਉਹ ਵੀ ਤਬਾਹ ਕੀਤਾ। ਸਵਾਈ, ਇਹ ਪੀਓਕੇ ਦੇ ਕੋਲ ਹੈ, ਤੰਗਧਾਰ ਦੇ ਸੈਕਟਰ ਦੇ ਵਿੱਚ ਤੀਹ ਕਿਲੋਮੀਟਰ ਦੂਰ ਹੈ ਉਹ, ਤੇ ਇੱਥੇ ਵੀ ਲਸ਼ਕਰ ਦਾ ਕੈਂਪ ਸੀ। ਬਿਲਾਲ ਐਬਟਾਬਾਦ ਦੇ ਕੋਲ ਹੈ, ਇੱਥੇ ਜੈਸ਼ ਏ ਮੁਹੰਮਦ ਦਾ ਲਾਂਚ ਪੈਡ ਸੀ। ਕੋਟਲੀ, ਇੱਥੇ ਲਸ਼ਕਰ ਤੋਬਾ ਦਾ ਕੈਂਪ ਸੀ। ਤੇ ਬਰਨਾਲਾ, ਇਹ ਰਜੌਰੀ ਦੇ ਕੋਲ ਹੈ, ਐਲ ਓ ਸੀ ਤੋਂ ਦਸ ਕਿਲੋਮੀਟਰ ਦੂਰ, ਇੱਥੇ ਵੀ ਜਿਹੜਾ ਹੈ ਟ੍ਰੇਨਿੰਗ ਸੈਂਟਰ ਸੀ। ਸਰ ਸਰਜਾਲ, ਇਹ ਇੱਥੋਂ ਜੈਸ਼ ਮੁਹੰਮਦ ਦਾ ਜਿਹੜਾ ਲਾਂਚ ਪੈਡ ਸੀ, ਤੇ ਮਹਿਸੂਨ ਮਹਿਮੂਨਾ ਇਹ ਸਿਆਲਕੋਟ ਦੇ ਲਾਗੇ ਹੈ ਤੇ ਪੰਦਰਾਂ ਕੁ ਕਿਲੋਮੀਟਰ ਦੂਰ ਹੈ ਇੱਥੋਂ ਐਲ ਓ ਸੀ ਤੋਂ, ਤੇ ਉੱਥੇ ਹਿਜ਼ਬੁੱਲਾ ਦਾ ਟ੍ਰੇਨਿੰਗ ਸੈਂਟਰ। ਮਤਲਬ ਜਿਹੜੇ ਵੀ ਟਾਰਗੇਟ ਸੀ ਉਹ ਇੰਡੀਆ ਨੇ ਕੀਤਾ, ਕਿਤੇ ਵੀ ਹਮਲਾ ਨਹੀਂ ਕੀਤਾ ਸੀ ਕਿ ਤੁਹਾਡੇ ਮਿਲਟਰੀ ਤੇ। ਸਾਰੀ ਦੁਨੀਆ ਨੇ ਦੱਸਿਆ ਕਿ ਅਸੀਂ ਮਿਲਟਰੀ ਤੇ ਹਮਲਾ ਨਹੀਂ ਕੀਤਾ। ਪਰ ਹੁਣ ਮਜਬੂਰੀ ਕੀ ਹੈ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੀ, ਸ਼ਾਹ ਨਵਾਜ਼ ਦੀ, ਵੀ ਮੈਨੂੰ ਕਦੇ ਵੀ ਹਟਾਇਆ ਜਾ ਸਕਦਾ ਜੇ ਮੈਂ ਕੁਛ ਨਾ ਕੀਤਾ। ਜਨਰਲ ਮੁਨੀਰ ਦੀ ਵੀ ਹੈ। ਮਤਲਬ ਉਹ ਤਾਂ ਹੁਣ ਮਜਬੂਰੀ ਬਸ, ਉਹਨਾਂ ਨੂੰ ਪਤਾ ਹੈ ਵੀ ਹਿੰਦੁਸਤਾਨ ਦੇ ਮੁਕਾਬਲੇ ਕੁਛ ਨਹੀਂ, ਪਰ ਮਜਬੂਰੀ ਬਸ ਲੱਗੇ ਹੋਏ ਨੇ। ਪ੍ਰੋਪੇਗੈਂਡਾ ਭਾਵੇਂ ਜੋ ਮਰਜ਼ੀ ਕਰੀ ਜਾਣ ਜੀ, ਇਹ ਹੈ ਉਹ ਤਾਂ ਬਠਿੰਡੇ ਨੂੰ ਵੀ ਆਪਦਾ ਦੱਸਦੇ ਨੇ ਜੀ ਜਿਹੜਾ ਜਹਾਜ਼ ਕ੍ਰੈਸ਼ ਹੋਇਆ ਬਟ ਦੇ ਗੋਨਿਆਣਾ ਮੰਡੀ 'ਚ ਤੇ ਕਾਫੀ ਜ਼ਖਮੀ ਪਏ ਨੇ, ਜਿਹਦੇ 'ਚ ਹਰਿਆਣਾ ਦੇ ਇੱਕ ਬੰਦੇ ਦਾ ਜਿਹੜੀ ਮੌਤ ਹੋਈ ਹੈ। ਖੈਰ, ਉਹਨਾਂ ਨੇ ਰਾਤ ਨੂੰ ਫਿਰ ਕੀ ਕੀਤਾ? ਉਸਨੇ ਪਾਕਿਸਤਾਨ ਨੇ ਚਾਰ ਸੂਬਿਆਂ ਦੇ ਪੰਦਰਾਂ ਜਿਹੜੇ ਮਿਲਟਰੀ ਟਿਕਾਣੇ ਕਹਿ ਲਓ, ਸ਼ਹਿਰ ਕਹਿ ਲਓ, ਉਹਨਾਂ ਤੇ ਅਟੈਕ ਕੀਤਾ। ਜੰਮੂ ਕਸ਼ਮੀਰ ਦੇ ਵਿੱਚ ਸ਼੍ਰੀਨਗਰ, ਜੰਮੂ, ਅਵੰਤੀਪੁਰਾ। ਪੰਜਾਬ ਦੇ ਸਭ ਤੋਂ ਜ਼ਿਆਦਾ ਸੀ ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ, ਚੰਡੀਗੜ੍ਹ। ਰਾਜਸਥਾਨ ਦਾ ਨਾਲੂ, ਫਲੌਦੀ, ਉੱਤਰਲਾਈ, ਗੁਜਰਾਤ ਦਾ ਭੁੱਜ। ਇੱਥੇ ਉਹਨੇ ਜਿਹੜਾ ਹੈ ਇਹ ਆਪਣੀਆਂ ਮਿਜ਼ਾਈਲ ਜਿਹੜਾ ਹੈ ਅਟੈਕ ਕੀਤਾ। ਹੁਣ ਭਾਰਤ ਦੇ ਕੋਲ ਜਿਹੜਾ ਰੂਸ ਤੋਂ ਇਹਨਾਂ ਨੇ ਐਸ ਫੋਰ ਹੰਡਰਡ ਲਿਆ ਸੀ, ਉਸ ਦੇ ਉਹਦਾ ਫਾਇਦਾ ਪਹਿਲੀ ਵਾਰ ਇਸਤੇਮਾਲ ਸਹੀ ਤਰੀਕੇ ਨਾਲ ਹੋਇਆ ਉਹਦਾ। ਉਹਦੇ ਨਾਲ ਕੀ ਹੋਇਆ ਕਿ ਇਹਨਾਂ ਨੇ ਉਸ ਨੂੰ ਵਰਤਿਆ। ਬਹੁਤ ਸ਼ਕਤੀਸ਼ਾਲੀ ਹੈ ਇਹ ਮਿਜ਼ਾਈਲ। ਇਹ ਇਹਦੇ ਨਾਲ ਐਂਟੀ ਜਿਹੜਾ ਏਅਰਕ੍ਰਾਫਟ ਕਹਿ ਲਓ, ਜਿਹੜੀ ਜਿਹੜੀ ਮਿਜ਼ਾਈਲ ਤੁਹਾਡੇ ਤੇ ਛੱਡੀ ਜਾਂਦੀ ਹੈ, ਇਹ ਬੜੀ ਤੇਜ਼, ਪਹਿਲਾਂ ਤਾਂ ਛੇ ਸੌ ਕਿਲੋਮੀਟਰ ਦੂਰ ਇਹ ਆਪਦੇ ਟਾਰਗੇਟ ਨੂੰ ਆਇਡੈਂਟੀਫਾਈ ਕਰ ਲੈਂਦਾ ਕਿ ਜੀ ਕੋਈ ਕਿਸੇ ਨੇ ਇੱਥੇ ਸਾਡੇ ਸਮਾਨ ਤੇ ਜਾ ਰਹੀ ਹੈ। ਫਿਰ ਇਹ ਇਹਦੀ ਚਾਰ ਸੌ ਚਾਲੀ ਤੋਂ ਚਾਰ ਸੌ ਕਿਲੋਮੀਟਰ ਇਹਦੀ ਆਪਰੇਸ਼ਨ ਰੇਂਜ ਹੈ, ਉੱਥੇ ਜਾ ਕੇ ਡਿਫਿਊਜ਼ ਕਰ ਦਿੰਦਾ ਤੇ ਲਗਭਗ ਸਾਰੇ ਅਟੈਕ ਜਿਹੜੇ ਹੈ ਡਿਫਿਊਜ਼ ਕੀਤੇ ਗਏ ਪਾਕਿਸਤਾਨ ਦੇ। ਤੋਂ ਆਪਾਂ ਨੂੰ ਸਵੇਰ ਤੋਂ ਲੈ ਕੇ ਆਪਾਂ ਦੇਖ ਰਹੇ ਹਾਂ ਕਿ ਥਾਂ ਥਾਂ ਤੇ ਮਿਲ ਰਹੇ ਨੇ ਜਿਹੜੇ ਟੁਕੜੇ ਥੱਲੇ ਡਿੱਗੇ ਨੇ। ਉਦੋਂ ਨਹੀਂ ਪਤਾ ਸੀ ਲੋਕਾਂ ਨੂੰ, ਹੁਣ ਜਦੋਂ ਇਹ ਗੱਲ ਦੱਸੀ ਗਈ, ਕਲੀਅਰ ਹੋਈ ਤੇ ਉਹ ਅਟੈਕ ਪਾਕਿਸਤਾਨ ਵੱਲੋਂ ਕੀਤਾ ਸੀ। ਹੁਣ ਇਹਦਾ ਜਵਾਬ ਦਿੱਤਾ ਭਾਰਤ ਨੇ। ਭਾਰਤ ਨੇ ਜਦੋਂ ਜਵਾਬ ਦਿੱਤਾ ਤਾਂ ਫਿਰ ਉਹਦੇ 'ਚ ਲਾਹੌਰ ਪਹੁੰਚੇ।
ਲਾਹੌਰ ਦੇ ਜਿਹੜਾ ਏਅਰ ਬੇਸ ਹੈ ਉਹਨੂੰ ਜਿਹੜਾ ਤਬਾਹ ਕਰਤਾ। ਤੇ ਇਕੱਲਾ ਲਾਹੌਰ ਨਹੀਂ, ਕਰਾਚੀ, ਸਿਆਲਕੋਟ ਤੇ ਰਾਵਲਪਿੰਡੀ, ਉੱਥੇ ਤਾਂ ਇੱਕ ਮੈਚ ਹੋਣਾ ਸੀ, ਉਹਦਾ ਸਟੇਡੀਅਮ ਜਿਹੜਾ ਤਬਾਹ ਕੀਤਾ। ਯਾਨੀ ਇੰਡੀਆ ਦਾ ਸਿਸਟਮ ਇਸ ਕਰਕੇ ਇੱਕ ਪਾਸੇ ਤਾਂ ਇਹਨਾਂ ਨੇ ਉਹਨਾਂ ਨੂੰ ਜਿਹੜਾ ਹੈ ਡਿਫਿਊਜ਼ ਕਰਤਾ, ਤਬਾਹ ਕਰਤਾ ਹਵਾ 'ਚ ਹੀ। ਜਿਹੜਾ ਇਹਨਾਂ ਨੇ ਰਿਟੈਲੀਏਸ਼ਨ 'ਚ ਜਿਹੜੇ ਅਟੈਕ ਕੀਤਾ, ਨੌ ਸ਼ਹਿਰ ਸੀ ਪਾਕਿਸਤਾਨ ਦੇ, ਉਹਨਾਂ 'ਚ ਬਹੁਤ ਥਾਵਾਂ 'ਤੇ ਉਲਟ ਨੁਕਸਾਨ ਹੋਇਆ। ਹਾਲਾਂਕਿ ਪਾਕਿਸਤਾਨ ਦਾਅਵਾ ਕਰਦਾ ਪੈਂਤੀ ਡਰੋਨ ਸੀ, ਉਹਨਾਂ 'ਚੋਂ ਅਸੀਂ ਪਤਾ ਨਹੀਂ ਕਿੰਨੇ ਕਹਿ ਰਿਹਾ ਕਿ ਸੱਟ ਲਏ। ਚਲੋ ਜੋ ਵੀ ਸੱਟੇ, ਲੇਕਿਨ ਇੱਕ ਗੱਲ ਤਾਂ ਕਲੀਅਰ ਹੈ ਕਿ ਲਾਹੌਰ ਦੇ ਵਿੱਚ ਵੱਡਾ ਨੁਕਸਾਨ ਹੋਇਆ, ਉਹ ਤਾਂ ਨਜ਼ਰ ਹੀ ਆਉਂਦਾ। ਉੱਥੇ ਤਾਂ ਹਫਰਾ ਤਫਰੀ ਮੱਚੀ ਹੋਈ ਸੀ ਜਦੋਂ ਉੱਥੇ ਅਟੈਕ ਹੋਇਆ। ਇਸ ਕਰਕੇ ਜਾਣੀ ਇਹ ਦੋਨੇ ਅਟੈਕ ਪਹਿਲਾਂ ਉਹਨਾਂ ਨੇ, ਇਹ ਗੱਲ ਇੱਥੇ ਖਤਮ ਨਹੀਂ ਹੋਈ, ਹਾਲੇ ਚੱਲ ਹੀ ਰਿਹਾ। ਹੁਣ ਫੇਰ ਅਟੈਕ, ਇਹ ਤਾਂ ਮੈਂ ਪਿਛਲੇ ਦਿਨ ਦੀ ਗੱਲ ਕਰ ਰਿਹਾ ਮੈਂ ਤੁਹਾਨੂੰ, ਅੱਜ ਪਠਾਨਕੋਟ ਤੇ ਏਅਰਬੇਸ ਤੇ ਫੇਰ ਅਟੈਕ ਕਰਤਾ ਤੇ ਫਿਰ ਅਗੇਨ ਭਾਰਤ ਨੇ ਉਹਨੂੰ ਆਕਾਸ਼ ਦੇ ਵਿੱਚ ਹੀ, ਅਸਮਾਨ ਦੇ ਵਿੱਚ ਹੀ ਉਸ ਨੂੰ ਡਿਫਿਊਜ਼ ਕਰਤਾ, ਮਾਰ ਗਿਰਾਇਆ। ਇਸ ਤਰ੍ਹਾਂ ਦੀ ਗੱਲ ਹੁਣ ਵੀ ਆਪਾਂ ਦੇਖ ਰਹੇ ਹਾਂ। ਤੋ ਇਹ ਲਗਾਤਾਰ ਚੱਲ ਰਿਹਾ। ਤੁਸੀਂ ਹੁਣ ਜਿਹੜਾ ਮੈਂ ਸਵਾਲ ਸੀ, ਇਹ ਲੜਾਈ ਹੈ, ਦੂਜਾ ਇਕੱਲਾ ਇਹੀ ਨਹੀਂ ਚੱਲ ਰਿਹਾ, ਲਗਾਤਾਰ ਐਲ ਓ ਸੀ ਤੋਂ ਦੂਜੇ ਪਾਸਿਓਂ, ਪਾਕਿਸਤਾਨ ਪਾਸਿਓਂ ਬੜੀ ਆਰਟਲਰੀ ਦੀ, ਤੋਪਖਾਨੇ ਦੀ ਜਿਹੜੀ ਹੈ ਉਹ ਫਾਇਰਿੰਗ ਹੋ ਰਹੀ ਹੈ, ਗੋਲੇ ਸਿੱਟੇ ਜਾ ਰਹੇ ਨੇ, ਨੁਕਸਾਨ ਵੀ ਹੋ ਰਿਹਾ। ਆਪਾਂ ਕੱਲ੍ਹ ਵੀ ਨੁਕਸਾਨ ਦੇਖਿਆ, ਜਿਵੇਂ ਗੁਰਦੁਆਰੇ 'ਤੇ ਨੁਕਸਾਨ ਹੋਏ, ਜੇ ਅੰਮ੍ਰਿਤਸਰ ਦੇ ਵਿੱਚ ਆਪਾਂ ਦੇਖੀਏ, ਟਾਰਗੇਟ ਹੁਣ ਕੁਛ ਵੀ ਬਣ ਸਕਦਾ। ਜਿਵੇਂ ਇੱਧਰ ਉਹ ਗੁਰਦੁਆਰੇ ਤੋਂ ਟਾਰਗੇਟ ਥੋੜ੍ਹੀ ਬਣ, ਗੁਰਦੁਆਰੇ 'ਤੇ ਡਿੱਗ ਪਿਆ ਤੇ ਚਾਰ ਬੰਦੇ ਦੀ ਮੌਤ ਹੋਈ ਕੀਰਤਨ ਕਰਦੇ ਦੇ, ਤੇ ਇਸ ਤਰ੍ਹਾਂ ਪੰਦਰਾਂ ਬੰਦੇ ਮਰੇ ਨੇ। ਹਾਲਾਂਕਿ ਇਹਦਾ ਜਵਾਬ ਫਿਰ ਜਦੋਂ ਇਸ ਤਰ੍ਹਾਂ ਕਰਦਾ, ਜਵਾਬ ਇੰਡੀਆ ਦਿੰਦਾ। ਇਹ ਲਗਾਤਾਰ ਚੱਲ ਰਿਹਾ, ਇਹ ਪਹਿਲਾਂ ਵੀ ਚੱਲ ਰਿਹਾ ਸੀ, ਇਹ ਤਾਂ ਕਈ ਦਿਨਾਂ ਤੋਂ ਚੱਲ ਰਹੀ ਹੈ। ਹੁਣ ਇਹਨੂੰ ਤੁਸੀਂ ਜੰਗ ਕਹੋਗੇ? ਮੈਂ ਅੱਜ ਗੱਲ ਕੀਤੀ ਇੱਕ ਜਿਹੜਾ ਹੈ ਸੁਰੱਖਿਆ ਮਾਹਰ ਨਾਲ, ਮੈਂ ਕਿਹਾ ਵੀ ਇਹਨੂੰ ਕੀ ਕਹੀਏ, ਜੰਗ ਕਦੋਂ ਮੰਨਦੇ ਹਾਂ ਅਸੀਂ? ਉਹ ਕਹਿੰਦੇ ਦੇਖੋ ਇਹ ਜੰਗ ਨਹੀਂ ਹੈ, ਹਾਲੇ ਜੰਗ ਨਹੀਂ। ਹਾਂ, ਇਹ ਕਹਿ ਲਈਏ ਕਿ ਜੰਗ ਵੱਲ ਨੂੰ, ਯੁੱਧ ਵੱਲ ਨੂੰ ਇੱਕ ਹੋਰ ਕਦਮ ਹੈ, ਹਾਲੇ ਜੰਗ ਨਹੀਂ ਲੱਗੀ। ਜੰਗ ਉਦੋਂ ਕਹਾਂਗੇ ਜਦੋਂ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਕੇ ਲੜਾਈ ਕੋਈ ਕਰਦਾ ਤੇ ਫਿਰ ਹੁੰਦਾ। ਹਾਲੇ ਇਹ ਇੱਕ ਦੂਜੇ ਤੇ ਇਸ ਤਰ੍ਹਾਂ ਦੀ ਸ਼ੈਲਿੰਗ ਹੋ ਰਹੀ ਹੈ, ਲੇਕਿਨ ਕਿਸੇ ਨੇ ਵੀ ਇੰਟਰਨੈਸ਼ਨਲ ਜਿਹੜਾ ਬਾਰਡਰ ਨਹੀਂ ਕ੍ਰਾਸ ਕੀਤਾ, ਚਾਹੇ ਪੈਂਹਠ ਹੈ ਚਾਹੇ ਇਕਹੱਤਰ ਹੈ, ਉਸ ਤਰ੍ਹਾਂ ਦੀ ਲੜਾਈ ਹਾਲੇ ਨਹੀਂ। ਹਾਂ, ਮਾਹੌਲ ਜ਼ਰੂਰ ਬਣ ਰਿਹਾ, ਖਾਸ ਤੌਰ 'ਤੇ ਸਰਹੱਦੀ ਏਰੀਏ ਦੇ ਵਿੱਚ ਜਿਹੜਾ ਜਿਸ ਤਰੀਕੇ ਨਾਲ ਹੁਣ ਸ਼ੈਲਿੰਗ ਹੋ ਰਹੀ ਹੈ, ਇੱਕ ਉਹ ਖਾਸ ਕਿਸਮ ਦਾ ਜਿਹਨੂੰ ਡਰ ਕਹਿ ਲਓ, ਤਣਾਅ ਕਹਿ ਲਓ, ਟੈਨਸ਼ਨ, ਜੋ ਮਰਜ਼ੀ ਕਹੋ, ਲੋਕਾਂ 'ਚ ਉਹ ਤਾਂ ਨਜ਼ਰ ਆਉਂਦੀ ਹੈ ਅਤੇ ਉਹ ਸੁਭਾਵਿਕ ਵੀ ਹੈ। ਇਹਦੇ 'ਚ ਸਕੂਲਾਂ ਦਾ ਬੰਦ ਕਰਨਾ, ਸਾਰੇ ਅੱਠ ਜ਼ਿਲ੍ਹਿਆਂ ਦੇ ਸਕੂਲ ਹੁਣ ਬੰਦ ਕੀਤੇ ਨੇ, ਤਾਂ ਉਹ ਕਰਨਾ, ਸਾਰੇ ਅਫਸਰਾਂ ਨੂੰ ਬੁਲਾ ਲੈਣਾ, ਫਾਇਰ ਬ੍ਰਿਗੇਡ ਵਾਲਿਆਂ ਨੂੰ ਸਭ ਨੂੰ ਬੁਲਾ ਲੈਣਾ, ਬਲੈਕ ਆਊਟ ਕਰ ਦੇਣਾ। ਹੁਣ ਵੈਸ਼ਨੋ ਦੇਵੀ ਸਾਰੀ ਰਾਤ ਬੰਦ ਰਹੇਗਾ ਜਿਹੜਾ ਹੈ, ਉੱਥੇ ਬਲੈਕ ਆਊਟ ਦਾ ਆਰਡਰ ਹੋ ਗਿਆ। ਬਹੁਤ ਸਾਰੇ ਜ਼ਿਲ੍ਹਿਆਂ 'ਚ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਟੋਟਲ ਲਾਈਟਾਂ ਬੰਦ ਰਹਿਣੀਆਂ ਨੇ। ਉਹਦੇ ਨਾਲ ਡਰ ਤਾਂ ਹੈ, ਪਰ ਮਜਬੂਰੀ ਹੈ, ਜਦੋਂ ਲੜਾਈ ਲੱਗਦੀ ਤਾਂ ਇਹ ਹੁੰਦੀ ਹੈ। ਪਰ ਲੜਾਈ ਦੇ ਲਈ ਹਾਲੇ ਕਾਫੀ ਕੁਛ ਹੈ। ਦੇਖੋ, ਮੈਂ ਪਿਛਲੀ ਲੜਾਈਆਂ ਦੀ ਜੇ ਗੱਲ ਕਰਾਂ, ਉਦੋਂ ਇੱਕ ਐਮਰਜੈਂਸੀ ਲੱਗਦੀ ਸੀ, ਹਾਲੇ ਤਾਂ ਕੋਈ ਐਮਰਜੈਂਸੀ ਡਿਕਲੇਅਰ ਨਹੀਂ ਕੀਤੀ। ਦੂਜੇ ਪਾਸੇ ਇੱਕ ਹੋਰ ਵੀ ਗੱਲ ਹੈ ਕਿ ਕਿਤੇ ਮੋਦੀ ਸਾਹਿਬ ਲਗਾਤਾਰ ਗੱਲ ਕਰਦੇ ਨੇ, ਪਰ ਨਾ ਤਾਂ ਮੋਦੀ ਸਾਹਿਬ ਆਲ ਪਾਰਟੀ ਮੀਟਿੰਗ ਜਾਂਦੇ ਨੇ, ਨਾ ਹੀ ਉਹਨਾਂ ਨੇ ਨੇਸ਼ਨ ਨੂੰ ਐਡਰੈਸ ਕੀਤਾ। ਹਾਲੇ ਉਹਨਾਂ ਨੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਵੀ ਅਸੀਂ ਕੀ ਕਰਤਾ ਕੀ। ਅਤੇ ਉਹ ਦੂਜੇ ਪਾਸੇ ਸ਼ਾਹਬਾਜ਼ ਤਾਂ ਲੱਗਿਆ ਹੋਇਆ, ਉਹਦੀ ਤਾਂ ਮਜਬੂਰੀ ਵੀ ਲੱਗਦੀ ਹੈ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਦੋਨਾਂ ਦੀ ਮਜਬੂਰੀ ਹੈ, ਜਨਰਲ ਮਨੀਰ ਦੀ ਵੀ ਮਜਬੂਰੀ ਹੈ ਕਿ ਉਹ ਰਿਟੈਲੀਏਟ ਕਰਨ। ਕਿੰਨਾ ਕੁ ਕਰਦੇ ਨੇ, ਉਹਨਾਂ ਨੂੰ ਪਤਾ ਹੈ ਵੀ ਸਾਡੀ ਕਪੈਸਿਟੀ ਕਿੰਨੀ ਕੁ ਹੈ। ਪਾਕਿਸਤਾਨ ਨੂੰ ਇਸ ਗੱਲ ਦਾ ਇਲਮ ਹੋਣ ਦੇ ਬਾਵਜੂਦ ਇਸ ਗੱਲ ਦਾ ਪਤਾ, ਪਰ ਉਹਨਾਂ ਦਾ ਪ੍ਰੋਪੇਗੈਂਡਾ ਪੂਰਾ ਜ਼ੋਰਦਾਰ ਢੰਗ ਨਾਲ ਉਹ ਆਪਣੇ ਚੈਨਲਾਂ 'ਤੇ ਜਿਹੜਾ ਪ੍ਰੋਪੇਗੈਂਡਾ ਕਰ ਰਹੇ ਨੇ। ਭਾਰਤ ਕੂਟਨੀਤਿਕ ਤੌਰ 'ਤੇ ਵੀ ਠੀਕ ਚੱਲ ਰਿਹਾ, ਸਾਰੀ ਦੁਨੀਆ ਨੂੰ ਕੋਸ਼ਿਸ਼ ਕਰ ਰਿਹਾ ਕਿ ਅਸੀਂ ਨਹੀਂ ਕਰ ਰਹੇ, ਇਹ ਅਸੀਂ ਕਹਿ ਕੇ ਸਿਰਫ ਜਿਹੜੇ ਟ੍ਰੇਨਿੰਗ ਸੈਂਟਰ ਅੱਤਵਾਦੀਆਂ ਦੇ ਉਹ ਖਤਮ ਕੀਤੇ ਨੇ, ਅਸੀਂ ਮਿਲਟਰੀ 'ਤੇ ਕਿਸੇ ਵੀ ਟਿਕਾਣੇ 'ਤੇ ਹਮਲਾ ਨਹੀਂ ਕੀਤਾ, ਪਰ ਪਾਕਿਸਤਾਨ ਕਰ ਰਿਹਾ। ਇਸ ਕਿਸਮ ਦੀ ਗੱਲ ਦੁਨੀਆ ਦੇ ਵਿੱਚ ਜਾ ਰਹੀ ਹੈ। ਹੁਣ ਇਹ ਸਾਰੇ ਹਾਲਾਤ ਦੇ ਵਿੱਚ ਜਦੋਂ ਵੱਡੀਆਂ ਖਬਰਾਂ ਆ ਜਾਣ ਨਾ, ਫਿਰ ਛੋਟੀਆਂ ਖਬਰਾਂ ਜਿਹਨੂੰ ਆਪਾਂ ਅਕਸਰ ਕਹਿੰਦੇ ਹਾਂ ਅਤੇ ਹਾਥੀ ਦੇ ਪਾਸ ਸਭ ਕੁਛ ਆ ਜਾਂਦਾ, ਤਾਂ ਬਿਲਕੁਲ ਹੀ ਸਾਰਾ ਕੁਛ, ਸਾਰੀਆਂ ਖਬਰਾਂ ਹੀ ਦੱਬ ਗਈਆਂ। ਯਾਨੀ ਅੱਜ ਪੰਜਾਬ 'ਚ ਇੱਕ ਵੱਡੀ ਖਬਰ ਬਣੀ ਸੀ, ਬੀ ਬੀ ਐਮ ਬੀ ਦੇ ਚੇਅਰਮੈਨ ਨੂੰ ਬੰਧਕ ਬਣਾਇਆ, ਉਹਦੇ ਹੋਰ ਅਧਿਕਾਰੀਆਂ ਨੂੰ ਫੜ ਲਿਆ, ਪਾਣੀ ਆਪ ਗਿਆ ਸੀ ਪਾਣੀ ਛੱਡਣ ਹਰਿਆਣੇ ਨੂੰ ਅਤੇ ਉਹ ਦੁਬਾਰਾ ਕੋਰਟ 'ਚ ਚਲੇ ਗਏ, ਮਤਲਬ ਵੀ ਇਹ ਜੀ ਤੁਹਾਡਾ ਹੁਕਮ ਨਹੀਂ ਮੰਨਦੇ, ਅਤੇ ਮਾਨ ਸਾਹਿਬ ਖੁਦ ਪਹੁੰਚ ਗਏ ਉੱਥੇ। ਬੜੀ ਤਕੜੀ ਟੈਨਸ਼ਨ ਹੋਈ ਹੈ ਅੱਜ ਉੱਥੇ। ਅਤੇ ਵੈਸੇ ਮਾਨ ਸਾਹਿਬ ਦੀ ਗੱਲ 'ਚ ਤਾਂ ਵੀ ਤੁਸੀਂ ਕਿਉਂ ਪਾਰਟੀ ਬਣੇ ਫਿਰਦੇ ਹੋ ਹਰਿਆਣੇ ਦੇ ਲਈ ਚੇਅਰਮੈਨ ਨੂੰ, ਤ੍ਰਿਪਾਠੀ ਸਾਹਿਬ ਨੂੰ, ਇਹ ਸਾਰੀ ਗੱਲਬਾਤ ਜੇ ਅੱਜ ਇਹ ਗੱਲ ਨਾ ਹੁੰਦੀ ਤਾਂ ਸਾਡੇ ਲਈ ਤਾਂ ਵੱਡੀ ਖਬਰ ਉਹ ਬਣਨੀ ਸੀ। ਪਰ ਚਲੋ ਖੈਰ, ਮੈਂ ਤਾਂ ਤੁਹਾਨੂੰ ਸਿਰਫ ਦੱਸਣਾ ਸੀ ਕਿ ਇਹ ਸਾਰਾ ਮੀਡੀਆ ਹੁਣ ਇੱਧਰ ਲੱਗਿਆ ਹੋਇਆ, ਅਸੀਂ ਵੀ ਉਹੀ ਗੱਲ ਕਰ ਰਹੇ ਹਾਂ। ਪਰ ਕੁਛ ਗੱਲਾਂ ਨੇ, ਜਦੋਂ ਦੇਸ਼ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਬਣ ਜਾਣ ਤਾਂ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਸਬਰ ਅਤੇ ਜ਼ਬਤ ਨਾਲ ਚੱਲਣਾ ਚਾਹੀਦਾ। ਮੈਨੂੰ ਬੜਾ ਦੁੱਖ ਹੋਇਆ ਜਦੋਂ ਚੰਡੀਗੜ੍ਹ ਏਅਰਪੋਰਟ ਬੰਦ ਹੋਇਆ ਅਤੇ ਏਅਰਪੋਰਟ ਵਾਲਿਆਂ ਨੇ ਕਿਹਾ ਵੀ ਜਿਹਨੇ ਬਹੁਤ ਜ਼ਰੂਰੀ ਜਾਣਾ ਦਿੱਲੀ ਫਲਾਈਟ ਲੈ ਲਓ, ਅਤੇ ਚੰਡੀਗੜ੍ਹ ਤੋਂ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਮੰਗ ਲਿਆ ਟੈਕਸੀ ਵਾਲਿਆਂ ਨੇ।
ਤੇ ਮੇਰੇ ਉਹ ਫਿਲਮ ਯਾਦ ਆ ਗਈ ਉਪਕਾਰ, ਜਿਹਦੇ 'ਚ ਪ੍ਰਾਨ ਲੜਾਈ ਤੋਂ ਬਾਅਦ ਲੋਕਾਂ ਦੇ ਜਿਹੜੇ ਕੰਨਾਂ 'ਚੋਂ ਬਾਲੀਆਂ ਤੱਕ ਲਾਹੁੰਦਾ ਨਜ਼ਰ ਆਉਂਦਾ। ਇਹੀ ਲੋਕ ਕਰਦੇ ਨੇ ਤੇ ਲੋਕਾਂ 'ਚ ਪੈਨਿਕ ਪੈ ਗਿਆ ਜੀ, ਆਪਾਂ ਰਾਸ਼ਨ ਇਕੱਠਾ ਕਰ ਲਈਏ। ਉਹ ਇਹ ਇਸ ਤਰ੍ਹਾਂ ਦੀਆਂ ਗੱਲਾਂ ਆਮ ਲੋਕਾਂ 'ਚ ਹੋਣੀਆਂ ਤਾਂ ਨਹੀਂ ਚਾਹੀਦੀਆਂ, ਪਰ ਕਿਉਂਕਿ ਬਹੁਤ ਸਾਰਿਆਂ ਨੇ ਦੇਖਿਆ ਨਹੀਂ, ਬਹੁਤ ਸਾਰੇ ਨਵੀਂ ਜਿਹੜੀ ਹੁਣ ਜਨਰੇਸ਼ਨ 'ਚ ਚੁਰੰਜਾ ਸਾਲ ਬਾਅਦ ਜੋ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ ਤੇ ਉਹਨਾਂ ਨੂੰ ਨਹੀਂ ਪਤਾ, ਪੁਰਾਣਿਆਂ ਨੂੰ ਤਾਂ ਪਤਾ ਹੈ, ਤੇ ਪਰ ਉਹ ਡਰ ਦਾ ਜਿਹੜਾ ਮਾਹੌਲ ਆ ਤੋਂ ਬਚਣ ਦੀ ਲੋੜ ਹੈ। ਇਕੱਠੇ ਹੋ ਕੇ ਇਸ ਤਰ੍ਹਾਂ ਦੀ ਜਦੋਂ ਹੁਣ ਹੋ ਹੀ ਗਿਆ ਤੇ ਜਦੋਂ ਹਾਲਾਤ ਬਣ ਜਾਣ ਤਾਂ ਉਹਦਾ ਮੁਕਾਬਲਾ ਕਰਨਾ ਚਾਹੀਦਾ। ਤੇ ਹਾਲ ਦੀ ਘੜੀ ਤਾਂ ਮੁਕਾਬਲਾ ਹੀ ਕੀਤਾ ਜਾ ਰਿਹਾ ਹੈ ਇੰਡੀਆ ਵੱਲੋਂ, ਤੇ ਪਾਕਿਸਤਾਨ ਨੂੰ ਜੇ ਉਹ ਕੋਈ ਐਕਸ਼ਨ ਕਰਦਾ ਤਾਂ ਉਹਦਾ ਰਿਐਕਸ਼ਨ ਤਾਂ ਜਿਹੜਾ ਹੈ ਉਹ ਭਾਰਤ ਕਰੇਗਾ। ਲੇਕਿਨ ਹਾਲ ਦੀ ਘੜੀ ਜਿਹੜਾ ਮੈਂ ਸ਼ੁਰੂ ਕੀਤਾ ਸੀ ਅੱਜ, ਕੀ ਇਹਨੂੰ ਜੰਗ ਕਹੀਏ? ਹਾਲ ਦੀ ਘੜੀ ਇਹ ਜੰਗ ਨਹੀਂ ਕਹੀ ਜਾਂਦੀ। ਇਸ ਤਰ੍ਹਾਂ ਤਾਂ ਲੰਬਾ ਸਮਾਂ ਵੀ ਚੱਲ ਸਕਦਾ ਇਸ ਤਰ੍ਹਾਂ ਦੀ, ਇਹ ਗੱਲ ਨਹੀਂ ਹੈ, ਇਹ ਲੰਬਾ ਸਮਾਂ ਵੀ ਆਪਾਂ ਦੇਖਿਆ ਵੀ ਦਸ ਬਾਰਾਂ ਦਿਨ ਤਾਂ ਹੋ ਗਏ, ਜਿਹੜੀ ਕ੍ਰਾਸ ਬਾਰਡਰ ਫਾਇਰਿੰਗ ਤਾਂ ਪਹਿਲਾਂ ਤੋਂ ਹੀ ਹੋ ਰਹੀ ਹੈ, ਹੁਣ ਥੋੜ੍ਹੀ ਜ਼ਿਆਦਾ ਹੋ ਰਹੀ ਹੈ। ਕਿੰਨਾ ਕੁ ਚਿਰ ਚੱਲੂ ਜਾਂ ਲੜਾਈ ਅੱਗੇ ਵਧੂ, ਇਹ ਜੰਗ 'ਚ ਤਬਦੀਲ ਹੋਊ, ਇਹ ਤਾਂ ਸਮਾਂ ਦੱਸੂ। ਲੇਕਿਨ ਅਸੀਂ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਲੇ ਲੋਕ ਹਾਂ ਤੇ ਇਸ ਕਰਕੇ ਇਸ ਦਾ ਅਰਦਾਸ ਹੀ ਕਰਦੇ ਹਾਂ, ਭਾਈ ਸਰਬੱਤ ਦਾ ਭਲਾ ਹੋਵੇ, ਸ਼ਾਂਤੀ ਰਹੇ, ਇਹ ਅਸੀਂ ਅਰਦਾਸ ਕਰਦੇ ਹੋਏ ਮਿਲਦੇ ਹਾਂ ਫਿਰ ਆਪਾਂ ਕੱਲ੍ਹ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।